ਮੈਨੇਜਰ ਸਾਹਿਬ ਫੁੱਲਾਂ ਨਾਲ ਸਜਾਵਟ ਕਰਦੇ ਹੋਏ।
ਲੈ ਬਈ ਚੱਕ ਭਾਈ।
ਵਾਹ ਵੀ ਵਾਹ ਮੈਨੇਜਰ ਸਾਹਿਬ। ਉਧਰ ਨਵਾਂ ਚੂੜਾ ਵੀ ਆ ਚੁੱਕਿਆ, ਉਧਰ ਨਵੀਂ ਬਹੂ ਵੀ ਆ ਚੁੱਕੀ ਆ।
ਹੂੰ
ਇਹਨੂੰ ਵੀ ਚੱਕ ਕੇ ਲੈ ਕੇ ਆਉਣਾ ਸੀ ਉਹ ਚ ਬਿਠਾ ਕੇ ਤਸਲੀ ਚ।
ਇਹੋ ਝੂਲਾ ਦੇ ਲੋੜ ਵੀ
ਹੈ ਵੀ
ਫੁਆਰਾ ਖੋਲ ਦੇ ਤੂੰ ਫੁਆਰਾ।
ਮੈਂ ਤਿਆਰੀ ਪਹਿਲਾਂ ਕਰਵਾਈ।
ਮੈਂ ਲਾਈਏ ਮੂਰੇ ਮੈਂ
ਹੂੰ
ਆ ਲੈ ਕੇ ਕਿੱਲਾ ਦਾ ਹੈਗਾ।
ਗੁਰਵਿੰਦਰ ਕਹਿੰਦਾ ਜੇ ਸਾਰੇ ਇਕੱਠੇ ਹੁੰਦੇ ਨਾ, ਫਿਰ ਮੇਰਾ ਜੀ ਨਹੀਂ ਲੱਗਦਾ, ਮੈਂ ਮੇਰੇ ਹੌਲ ਪੈਣ ਲੱਗ ਗਿਆ।
ਮਮਾ ਰੋਟੀ ਬਸ ਐਂਡ ਬੈਠੀ ਆ।
ਹਾਏ ਹਾਏ, ਉਧਰ ਦੇ ਦੇ ਤੂੰ, ਮੈਂ ਕੀ ਕਰਨਾ।
ਦੇ ਫੋਨ ਦੇ ਮੈਨੂੰ ਦੇ ਦੇ। ਪੂਰੀ ਆ ਜਾਏਗੀ ਇੱਕ ਗੱਦੇ ਤੇ।
ਲਾ ਅਸੀਂ ਕਿਤੇ ਮੋਟੀਆਂ ਦੱਸ ਹੈ।
ਜਾ ਬੀਬੀ ਨੂੰ ਲਿਆ ਤੇ ਬੀਬੀ ਆ ਜਾ।
ਇਹ ਵੀ ਭਾਈ ਰਿਵਾਜ ਆ,
ਬੀਬੀ ਨੂੰ ਲੈ ਕੇ ਆਉਣਾ।
ਹੂੰ
ਰੀਤੀ ਰਿਵਾਜ। ਉਹ ਚੁੰਨੀ ਚ ਉਹ ਫਸ ਗਿਆ।
ਫੁਲਕਾਰੀ।
ਮੇਰੀ ਚੁੰਨੀ ਖਾਲੀ
ਉਹ ਬੀਬੀ ਨੇ ਬਹਿਣਾ ਉਧਰ ਨੂੰ ਕਰਕੇ।
ਇੱਧਰ ਸਿਨੇਮੈਟਿਕ ਸ਼ਾਟ ਲਏ ਜਾ ਰਹੇ ਨੇ।
ਹੂੰ
ਆਪਾਂ ਖਾਣੇ
ਉਧਰ ਨੂੰ ਕਰ ਲੈ ਜੋਬਨ।
ਗਿੱਲ ਸਟੂਡੀਓ, ਗਿੱਲ ਸਟੂਡੀਓ ਕਹਿ ਦੋ।
ਹੈ
ਮੰਡੀ ਤੇ ਲੱਗੀ ਨੂੰ ਦਾ ਕਾ
HD 4K
ਹੂੰ
ਮੈਨੂੰ ਤਾਂ ਡਰ ਲੱਗਦਾ। ਮੇਰੀ ਚੁੰਨੀ ਨੀ ਦੱਸ ਦੇ ਤੇ ਮੂੰਹ ਢੱਕੀ ਬੈਠੀ ਆ, ਮੂੰਹ ਨੀ ਦਿਖਾਉਣਾ ਮੇਰਾ।
ਉਹ
ਹੈ।
ਗੱਗੀ ਤਾਂ ਭਗਾਊਗਾ।
ਇੱਧਰ ਜ਼ੋਰ ਲਾ ਕੇ ਕੱਢਣਾ ਪੈਂਦਾ ਥੋੜੇ।
ਸਹੀ ਗੱਲ ਆ, ਤੇਰੇ ਕੰਨੀ ਹੱਥ ਭਾਰੀ ਆ।
ਇੱਕ ਹੱਥ ਭਾਰੀ ਹੁੰਦਾ ਨਾ,
ਭਾਰੀ ਆ।
ਹਾਂ, ਉਹਦੇ ਕੰਨੀ ਭਾਰੀ ਹੱਥ ਆ।
ਰੰਦਾ ਲਾ ਲਓ ਥੋੜਾ ਜਿਹਾ।
ਹੁਣ ਸਾਫ਼ ਹੋ ਜਾਇਆ ਕਰਨਗੇ।
ਤਹੀਂ ਤੜਫਣਾ ਫਿਰ। ਲੋਸ਼ਨ ਲਾਉਂਦੀ ਮੈਂ ਪਹਿਲਾਂ ਬਾਹਾਂ ਤੇ।
ਬੀਬੀ ਜਰਨੈਲ ਕੌਰ ਵਿੱਚ ਮੈਦਾਨ ਦੇ ਪਹੁੰਚੇ ਹੋਏ,
ਲੋਸ਼ਨ ਲਾ ਲਾ ਮਾੜਾ।
ਆਪਣੀ ਨਜ਼ਰਾਂ ਦੇ ਥੱਲੇ ਸਾਰਾ ਕੰਮ ਕਰਵਾ ਰਹੇ। ਪਤਵੰਤੇ ਸੱਜਣ ਸਟੇਜ ਤੇ, ਪਤਵੰਤੇ ਸੱਜਣ।
ਹੂੰ ਮੂਵੀ ਵਾਲਾ ਬੰਦਾ ਵਧੀਆ ਵੀ ਲੈ।
ਹਾਂ ਹਾਂ, ਪੂਰਾ ਦੇਖੋ।
ਹਾਂ ਲੈ ਲੈ ਲੈ,
ਬਾਅਦ ਚ ਆਏ ਪਤਾ ਨੀ ਕੀ ਲੱਲਰ ਲਾਇਆ ਹੋਰ ਕਿਤੇ ਸਾਡੇ ਸਿਰ ਮੂੰਹ ਕੱਟੇ ਪਏ, ਕੱਲਾ ਚੂੜਾ ਚੂੜਾ ਹੀ ਦਿਖਾਇਆ ਹੋਵੇ ਸਾਰੀ ਚ।
ਕਹਿੰਦਾ ਆਪਦੀ ਨਾ।
ਨਹੀਂ, ਉਹ ਤੁਹਾਨੂੰ ਆਊਟਪੁੱਟ 'ਚ ਕੁਆਲਿਟੀ ਪਤਾ ਲੱਗੂ।
ਹੋ।
ਇੰਨੇ ਐਂਗਲਾਂ ਤੋਂ ਤਾਂ ਮੂਵੀ ਬਣ ਰਹੀ ਆ। ਦੇਖੋ, ਇੱਕ ਐਂਗਲ ਆ, ਮੈਂ ਕਿ ਤੂੰ ਬਣਾ ਪੁੱਤ।
ਬਣਾ ਰਹੀ
ਇੰਨੀ ਤਾਂ ਵਿਆਹ ਨੂੰ ਸੋਨੂ ਨੇ ਨਹੀਂ ਬਣਾਈ ਹੋਣੀ ਆ।
ਹਾਂ,
ਹੂੰ
ਆ ਦੇਖੋ, ਇੱਕ ਐਂਗਲ ਆ ਬਣ ਰਿਹਾ, ਇੱਕ ਐਂਗਲ ਉਹ ਬਣ ਰਿਹਾ, ਇੱਕ ਐਂਗਲ ਉਹ, ਸਾਰੇ ਐਂਗਲਾਂ ਤੋਂ ਤਾਂ ਮੂਵੀ ਬਣ ਰਹੀ ਆ।
ਫੋਟੋ ਵੀ ਖਿੱਚਦਾ ਕੋਈ ਕੋਈ ਫੋਟੋ ਖਿੱਚਦਾ ਹੀ ਨਹੀਂ ਹੋਣਾ।
ਫੋਟੋ ਵਾਲਾ ਲੇਟ ਹੋ ਗਿਆ ਆਊ ਜੇ।
ਫੋਟੋ ਆ ਦੇਖੋ, ਮੂਵੀ ਦੇ ਵਿੱਚੇ ਕਰ।
ਕੇਲੀ ਨਾ ਦੇਖ ਲਈ।
ਹਾਏ ਦੀਦੀ ਕਹਿੰਦੀ ਕਦੇ।
ਜੇ ਲੱਗਿਆ ਡਿਜ਼ਾਈਨ ਆ ਉਹ ਦੇਖੀ ਜਾਈਂ, ਦੋਨੇ ਪਾਸੇ ਸੇਮ ਪਾਉਣੇ ਆ ਭਾਈ। ਉਹ ਤਾਂ ਪਿਆ ਜਿਵੇਂ
ਬੰਦ ਕਰੀਏ ਇੱਕ ਮਿੰਟ।
ਨਾ ਚੱਲੀ ਜਾਣ ਦੋ।
ਚਲੋ।
ਇੱਧਰ ਕੱਪੜੇ ਲੀੜੇ ਆ ਗਏ।
ਇਹ ਚੂੜੇ ਦਾ ਸਾਗਨ ਵਧਾਈ ਜੀ, ਸਾਗਨ ਆ। ਸੂਟ ਨੇ, ਆ ਜੋੜਾ ਆ, ਸੂਟ ਆ ਪ੍ਰੀਤ ਦਾ, ਆ ਕੋਟੀ ਆ ਨਾਲ।
ਲੈ ਭਾਈ।
ਤੇ
ਸਿਆਲਾ ਕਰਕੇ ਕੋਟੀ ਮਿਲ ਗਈ ਭਾਈ ਨਾਲ।
ਸਹੀ ਗੱਲ ਆ।
ਜੋੜਾ, ਸੂਟ, ਕੋਟੀ।
ਆ ਪਿੰਦਰ ਦੇ ਨੇ।
ਆ ਪਿੰਦਰ ਦਾ ਸੂਟ ਹੈ ਤੇ ਆ ਇਹਦੀ ਕੋਟੀ ਹੈ ਨਾਲ।
ਲੈ ਬਈ।
ਹਰੀ ਤੇ ਆ ਜੋੜਾ।
ਪ੍ਰਾਹੁਣੇ ਦਾ ਜੋੜਾ ਹੈ।
ਤੇ
ਦਿਹਾੜੀ ਪੈ ਗਈ ਭਾਈ।
ਚੱਲ ਇਹ ਵਿੱਚੇ ਪਾ ਦੇ।
ਦਿਹਾੜੀ ਪੈਣੀ ਨਹੀਂ ਸਾਰਾ ਮਸਾ ਸੁੱਖ ਸੁੱਖ ਦਿਨ ਲਿਆਂਦੇ ਨੇ।
ਹਾਂ, ਸੁੱਖਾਂ ਸੁੱਖ ਦੀ ਨੂੰ ਆਏ ਦਿਨ ਆਏ ਨੇ।
ਆਤਾ ਮਾਂ ਤਾਂ ਸਾਗਨ ਰੱਖ ਦਿਓ, ਰਹਿ ਗਈ ਅਜੇ।
ਆਏ ਆਪਾਂ ਫੋਟੋ ਮੈਂ ਕਿਹਾ ਗੁਰਪ੍ਰੀਤ ਆ ਐਂਡ ਕਰਕੇ ਉਹ ਕਰ।
ਮੈਂ ਫੋਟੋ ਖਿੱਚਾਂ।
ਮਾਂ ਪਾਰਸਲ ਆਉਣੀਆਂ ਸੀ ਤੇ 15
ਦੇਖੋ ਦੇਖੋ ਤੈਨੂੰ ਇਹ।
ਉਹ ਪੁਰਾਣਾ ਚੂੜਾ ਲਾਤਾ ਹੀ ਤੇ ਨਵਾਂ ਚੂੜਾ ਪਾਤਾ।
ਅੱਖਾਂ ਠੀਕ ਆਈਆਂ ਨੇ?
ਬਾਅਦ ਚ ਚੈੱਕ ਕਰ ਲਿਓ। ਚਲੋ।
ਕਰੋ ਕੀ ਕਰਨਾ?
ਕਰੋ ਗੱਲਾਂ।
ਦਾ ਸਿਨੇਮੈਟਿਕ ਸ਼ਾਟ।
ਹੂੰ।
ਗਿੱਲ ਫਰਨੀਚਰ ਵਾਲੇ।
ਲੈ ਫਿਰ ਕੀ ਹੋਰ ਲੈ ਫਿਰ ਰਸਮਾ ਤਾਂ ਚੂੜੇ ਦਾ ਵਧਾਇਆ ਗਿਆ। ਚੱਲ ਸਾਗ ਮੂੰਹ ਠਕਰਾ ਤਾ।
ਮੂੰਹ ਉੱਠਾ ਨਹੀਂ ਕਰਾਇਆ।
ਜਿਹੜਾ ਕੰਮ ਆ ਉਹ ਤਾਂ ਕਰਾ ਦੋ।
ਆ ਲਿਓ ਤਾਂ ਪੂਰੀ ਡੂੰਗੀ ਲਾ ਲਾ ਹੱਥ।
ਦੁਬਾਰੇ ਖਵਾ ਦੂ ਉਹ।
ਦੋਏ ਲਾ ਲੈਂਦੇ।
ਦੇਖੀ ਅੰਦਰ।
ਤੂੰ ਇਹਨਾਂ ਦਾ ਕਰਾ।
ਪੂਰੀ ਤਾਂ ਖਵਾਓ ਟੁਕੜੀ, ਅੱਧੀ ਤੇ ਖਵਾਉਣੀ ਤੁਸੀਂ।
ਇਹਨਾਂ ਦਾ ਕਰਾ ਦੋਵਾਂ ਦਾ।
ਉਹ ਅੱਜ ਅਸੀਂ ਫਿਰ ਬਾਹਲੀ ਪੇਟ ਨਹੀਂ ਨਾ ਭਰਦੇ ਅੱਜ।
ਅੱਛਾ।
ਲਾੜਨ ਦੇ ਮੋੜੀ ਨਹੀਂ ਹੁੰਦੀ ਭਾਜੀ।
ਪਰ ਦੇਖਣਾ ਇਹਦੇ ਵਿੱਚ। ਰੁਕ ਜਾ, ਪਰੇ ਹੋ, ਮੈਂ ਤੇਰੇ ਉੱਤੇ ਆਉਣਾ।
ਕਟੋ ਤਾਂ ਸੁੱਕ
ਕਾੜਾ ਕਰਾਇਆ ਹੈਗੀ ਆ।
ਪਤਾ ਹੀ ਨਾ ਹੋ ਜਾਏ।
ਹੁਣ ਕਾੜਾ ਕਰਾਇਆ ਕਰੂਗੀ ਚੂ ਚੂ ਨਾ।
ਉਹਨਾਂ ਦਾ ਖੇਡਦੀ।
ਐ ਹੁਣ ਐ ਜੇ।
ਲੈ ਭਾਈ।
ਸਿਨੇਮੈਟਿਕ ਦੇਖੋ।
ਲੈ ਭਾਈ, ਹੁਣ Video ਬਣਨ ਲੱਗ ਗਈ।
ਉਧਰ ਸਿਨੇਮੈਟਿਕ ਸ਼ਾਟ ਵਾਲੇ ਦੇਖੋ ਬੰਦੇ।
ਚੂੜੇ ਨੂੰ ਹੱਥ ਲਾ ਲਓ।
ਉਹ Video ਬਣਾਉਣੀ ਹੈ ਪਹਿਲਾਂ।
ਆਓ ਦੇਖੋ, ਤੁਹਾਨੂੰ ਆਊਟਪੁੱਟ ਦਿਖਾਈਏ ਥੋੜੀ ਜੀ। ਏ ਆ ਕਿਆ ਦੇਖੀ ਜੋ।
ਇੱਕ ਐ ਆਹ ਕਰੀ ਸਾਡੀ ਐ ਕਰਕੇ ਨਾ ਚੂੜੇ ਨੂੰ ਉਹ ਕਰਾਂਗੇ ਬਾਅਦ ਚ ਐਂ।
ਠੀਕ ਆ, ਖੜ ਜਾ। ਖੜ ਜਾ।
ਪੋਜ ਮਾਰ।
ਦੁਬਾਰਾ ਕਰਿਓ, ਦੁਬਾਰਾ ਦੁਬਾਰਾ ਦੁਬਾਰਾ।
ਦੁਬਾਰਾ ਰੀਟੇਕ।
ਦੁਬਾਰਾ ਰੀਟੇਕ ਭਾਈ, ਰੀਟੇਕ ਰੀਟੇਕ।
ਅੱਛਾ, ਉਹ ਵਾਲਾ ਰੀਟੇਕ ਲੈਣਾ।
ਹਾਂ ਹਾਂ, ਨਾਲ ਦੀ ਨਾਲ ਚੈਕਿੰਗ ਹੋ ਰਹੀ ਆ।
ਚਲੋ।
ਏ ਆ ਲੈ।
ਬਣਾ ਲੈਣ ਦੇ।
ਚੱਲ ਇੱਕ ਮਿੰਟ, ਸਾਡੀ ਬਣਾ ਦੇ।
ਉਹ ਬਣਾ ਦੋ ਇੱਕ ਹੋਰ।
ਰੀਲ ਖੜਨਾ ਤੂੰ ਹਾਈ ਜੀ ਲਗਾ
ਭਾਈ ਬਣਾਓ ਹਲੇ ਸਿਨੇਮੈਟਿਕ।
ਅਲ ਖਾਫਾ ਤਾਂ ਚੱਕ।
ਆ ਉਰੇ ਕਰ ਲੈ ਚੂੜੀ।
ਦੂਰ ਹੋਈਏ।
ਚਲੋ।
ਚਲੋ।
ਫੋਟੋਗ੍ਰਾਫੀ ਇੱਧਰ ਘਰ।
ਗੱਗੀ ਦੂਰ ਰਹਿ ਗਈ ਤੀ।
ਚਲੋ ਸ਼ਾਟ ਮਾਰੀ ਚੱਲੋ, ਕੱਟ ਕੱਟ ਕੇ ਪਾ ਲਿਓ ਸਾਰੀਆਂ।
ਲੈ ਭਾਈ, ਸਾਡੇ ਸ਼ਗਨ ਫੜਾ ਦੇ ਸਾਨੂੰ, ਉਹ ਵੀ ਰੱਖ ਲਈਏ ਅਸੀਂ।
ਅਸੀਂ ਵੀ ਖੜ ਗਏ ਨਾਲ।
ਹੈ ਤੇਰਾ
ਕਾਲੀ ਬਹੁਤੀ ਤਾਂ ਆਪੇ ਚੱਕ ਲਿਆ ਤੇਰੀ ਉਹ ਕਿਤੇ ਮੋੜ।
ਭਾਈ, ਸੂਟ ਆਪਾਂ ਆਪਦੀ ਪਸੰਦ ਦੇ ਲਏ ਨੇ।
ਹਾਂ, ਸੂਟ ਭਾਈ ਇਹਨਾਂ ਨੂੰ ਪਸੰਦ ਦੇ ਲੈ ਕੇ ਦਿੱਤੇ ਨੇ।
ਆਪਦੀ ਆਪਦੀ ਪਸੰਦ ਦੇ।
ਇਹਨਾਂ ਨੇ ਆਪੋ ਆਪਣੀ ਪਸੰਦ ਲਏ ਨੇ ਸੂਟ ਸਾਰੇ ਕੱਢ ਕੇ।
ਭਰਜਾਈ ਦੀਆਂ ਪਸੰਦ ਦੀਆਂ।
ਇੱਕ ਦੀ ਸਗਨ ਲੈ ਲਿਆ, ਤੁਸੀਂ ਸੂਟ ਲੈ ਲਿਆ, ਆ ਜਾਓ।
ਇਹਨਾਂ ਨੇ ਆਪੋ ਆਪਣੀ ਪਸੰਦ ਦੇ ਲੈ ਲਏ। ਪੈਸੇ ਮੈਂ
ਗੱਗੀ।
ਸਰਕਾਰੀ ਨੀਂਦ ਪੋਲੀ।
ਪੈਸੇ ਮੈਂ ਆਪਦੀ ਪਸੰਦ ਦੇ ਦਿੱਤੇ ਨੇ ਭਾਈ, ਕੀ ਕੀ ਸਵਾ ਝੂਠ ਨਹੀਂ ਬੋਲਣਾ।
ਹਾਂ।
ਕਹਿੰਦਾ ਇਹੋ ਜਿਹੇ ਲੀਡਰਾਂ ਦੀ ਦੇਸ਼ ਨੂੰ ਲੋੜ ਆ।
ਹੁਣ ਮੰਮੀ ਬਹਿ ਜਾ ਬੇਟਾ।
ਮੰਮੀ, ਕੁਰਸੀ ਲਿਆ ਕੇ ਦੇਵਾਂ ਜਾਂ ਬਹਿ ਜਾਏਗੀ?
ਬਸ ਮੈਂ ਤਾਂ ਇੱਕ ਨੇ ਕਰਾ ਲੈਣੀ ਆ।
ਆ ਦੇਖੀ।
ਖੜ ਜਾ, ਫੋਟੋ।
ਆਪਣੀ ਦੇ ਮੁੰਡਿਆ ਪੈਸੇ ਹੋਰ ਵੀ ਦੇਣੇ ਨੇ।
ਵਾਧੇ ਨੇ, ਵਾਧੇ ਨੇ।
ਸਗਨੇ ਗਿਰ ਗਏ ਨੇ।
ਇਹਦੇ ਨਵੇਂ ਨੂੰ ਨਾ ਦੋ।
ਮੰਮੀ, ਸਿੱਧੀ ਹੋ ਜਾ, ਸਿੱਧੀ ਖੜ ਜਾ। ਹਾਂ, ਇੱਕਣ।
ਹਾਂ, ਆਏ।
ਹਾਂ, ਇੱਕਣ ਖੜ।
ਇਕੱਠੀਆਂ ਕਰ।
ਮੈਂ ਤਾਂ Video ਜੇ ਕਰਤੀ। ਓਕੇ।
ਖੜ ਜਾ, ਮੈਂ ਇੱਕ Video ਬਣਾਵਾਂ।
ਖੜ ਜਾ, ਖੜ ਜਾ, ਖੜ ਜਾ, ਸਿਨੇਮੈਟਿਕ ਸ਼ਾਟ ਰਹਿ ਗਿਆ।
ਕਰੋਗਾ ਹੋਵੋ ਐ ਪਹਿਲਾਂ ਵਾਂਗੂ ਐ ਇਕੱਠੀਆਂ ਨੂੰ ਵੀ ਦੋਨਾਂ।
ਆ ਪਹਿਲਾਂ ਖੜ ਜਾ, ਖੜ ਜਾ। ਪਹਿਲਾਂ ਮਨਦੀਪ ਦੇ ਸਿਰ ਤੇ ਹੱਥ ਰੱਖ, ਫੇਰ ਗੱਗੀ, ਉਹਨਾਂ ਦੋਨਾਂ ਨੂੰ ਇਕੱਠੀਆਂ ਕਰ ਲਈ।
ਹਾਂ, ਤੇ ਨਹੀਂ ਰੱਖਣੇ, ਦੂਏ ਨੂੰ ਰੱਖ।
ਚਲੋ ਦੂਜੇ ਇਕੱਠੇ ਕਰ ਦੋ।
ਇਕੱਠੇ ਕਰ ਦੋ, ਇਕੱਠੇ ਕਰ ਦੋ।
ਯੈਸ, ਸਿਨੇਮੈਟਿਕ। ਲਓ ਜੀ।
ਵਧਾ ਦਈਏ ਹੁਣ?
ਲਓ।
ਹਾਂ, ਬਤਾ ਦੇ।
ਚਲੋ ਭਾਈ, ਵਧਾ ਦਈਏ।
ਪਹਿਲਾਂ ਇਹ ਮੈਨੂੰ ਲੱਗਦਾ ਮੰਮੀ ਸਿਨੇਮੈਟਿਕ ਵਾਲੇ ਭਾਈ ਨੂੰ ਪੇਮੈਂਟ ਦੇਣ ਆਉਂਦੀ ਆ। ਫੜਾ ਦੇ, ਫੜਾ ਦੇ, ਆ ਜਾ। ਪੇਮੈਂਟ ਨਾਲ ਦੀ ਨਾਲ ਕਲੀਅਰ ਕਰ ਦੇ।
ਬਸ ਖੜੀ ਕਰਦਾ।
ਪੇਮੈਂਟ ਮਿਲ ਰਹੀ।
ਹਾਂ ਹਾਂ, ਕਰਦੇ, ਵਧਾਵੋ ਤੁਸੀਂ ਤਾਂ।
ਆ Video ਬਣਾ ਦੇ ਸਾਡੇ।
ਖੜ ਜਾ ਫਿਰ, ਖੜ ਜਾ, ਪੇਮੈਂਟ।
ਸਾਨੂੰ ਖੜੀਆਂ ਉਹ ਲੈਣ ਦੇ ਪਏ।
ਇਹ
ਖਰਚਾ Video ਬਣਾਈ ਬਾਅਦ ਚ। ਐ ਹੱਥ ਫੜਾ ਦੇ।
ਖੜੀ ਹੋਈ ਤਿੰਨੇ ਜਾਣੀਆਂ ਇਕੱਠੀਆਂ।
ਠੀਕ ਆ।
ਹੱਥ ਫੜ ਲਓ ਇਹਦੇ ਦੋਏ। ਏ ਹਾਏ।
ਲੈ ਕਰਕੇ ਫੇਰ ਸਾਡੀ ਕਰ ਦੇ।
ਖੜੇ ਹੋ ਕੇ ਫੋਟੋ ਕਰਾ ਲਓ।
ਹੈਕੜੇ ਤੁਹਾਡਾ ਪਿਆਰ ਬਣਿਆ ਰਹੇ ਭਾਈ।
ਤੂੰ ਜ਼ਿਆਦਾ ਲੰਬੀ ਆ।
ਫੋਟੋ ਕਰਾਂ।
ਦੰਦ ਦਿਖਾਓ।
ਲਓ ਜੀ।
Photo, photo, photo.
Video ਬੰਦ ਕਰਕੇ ਮੈਂ ਫੋਟੋਆਂ ਕਰਦਾ ਦੋ।
ਜਾ ਥੋੜ੍ਹੀ ਅੱਗੇ ਆ। ਬਸ ਐਫ ਚੱਕ ਲੈ।
ਟਾਹਣੀ ਉੱਤੇ ਆਉਂਦੀ ਇਹਦੇ।
ਇੱਧਰ ਨੂੰ ਹੋ ਜ਼ਰੂਰ।
ਚੱਲ।
ਤੁਸੀਂ ਮੂੰਹ ਨੀਚੇ ਦੇ ਦੰਦ ਕੱਢ ਦੋ।
ਚਲੋ।
ਚਲੋ ਭਾਈ।
ਧੰਨਵਾਦ ਭਾਈ।
Welcome.
ਫੜਾ ਦੇ ਇਹਨੂੰ ਚੱਕ ਕੇ ਮੰਦਿਰ, ਸੂਟ ਫੜਾ ਦੇ ਇਹਨੂੰ ਚੱਕ ਕੇ। ਖੜ ਜਾ।
ਸਿੱਧਾ ਬੋਲ।
ਲਾ ਲਓ Video.
ਲਓ ਜੀ।
ਮੈਂ ਪਰੇ, ਮੈਂ ਪਰੇ।
ਮੈਂ ਦੇਖਦੀ ਰਹੀ।
ਸਿਰ ਨੂੰ ਚੱਕਿਆ ਕਰ।
ਲਿਆ ਭਾਈ, ਜਿਉਂਦੀ ਵਸਦੀ ਰਹਿ, ਜੇ ਤੂੰ ਸਾਨੂੰ ਦਿੰਦੀ ਰਹੇ।
ਮੱਥੇ ਲਾ ਲੈ ਪੁੱਤ, ਮੱਥੇ ਨੂੰ ਲੱਗੀ, ਮੱਥੇ ਲਾ।
ਅਸੀਂ ਲੈਂਦੇ ਰਹੀਏ।
ਲੈਂਦੇ ਰਹੀਏ।
ਹਾਂ, ਰੱਬ ਦਬਾਉਂਦਾ ਰਹੇ ਭਾਈ ਤੇ ਭਤੀਜਾ ਆਵੇ ਸਾਡੇ ਘਰ ਫੇਰ ਦਵੇਂ।
ਮੰਮੀ ਵਿੱਚੇ ਪਾਣਾ ਰੂੜੀ ਹੋ ਜਾਂਦਾ।
ਥੋੜਾ ਮੂਰੇ ਨੂੰ ਹੋ ਜਿਓ ਜਾਂ ਤਾਂ।
ਸੂਟਾਂ ਨਾਲ ਨਹੀਂ, ਫਿਰ ਤਾਂ ਮੁੰਦੀਆਂ ਲਵਾਂਗੇ।
ਮੁੰਦੀਆਂ ਦਵਾ ਕੇ ਰੱਬ ਮੁੰਦੀਆਂ ਦੇਖ ਲਾਂਗੇ ਭਾਈ ਜੀ।
ਮੇਰੇ ਤਾਂ ਵੱਧਦੇ ਨੇ, ਮੇਰੇ ਤਾਂ ਪਾਉਗੀ ਮੁੰਦੀ।
ਇਹ ਇੱਧਰ ਕਰਾ ਲੈਣੀ ਆ।
ਹੁਣ ਆਈ ਉਹ ਤਾਂ ਫੋਟੋ ਕੌਣ ਖਿੱਚਦਾ?
ਮੈਂ Video ਜੀ ਆ।
ਮੈਂ ਵੀ
ਕੋਈ ਨਾ ਕੋਈ ਨਾ, ਚੱਕ ਲੈ।
ਮੇਰੇ ਵਾਲੇ ਤੇਰੇ ਮੈਂ ਤਾਂ ਮੈਂ ਵਿੱਚ ਪਾਏ ਨੇ।
ਗੱਡੀ ਵਾਲੇ ਪਾਸੇ ਤੇ ਦੱਸਿਆ
ਜਿਹੜਾ ਫੋਨ ਸਿੱਧਾ ਹੁੰਦਾ ਉਹ ਫੋਟੋ ਖਿੱਚਦਾ ਮੰਨ ਲਓ।
ਚਲੋ ਭਾਈ।
ਕਹਿੰਦੇ ਅੱਜ ਮੈਂ ਇੱਕ Video ਜੀ ਬਣਾਈ ਐ ਇੰਸਟਾ ਤੇ, ਕਹਿੰਦੇ ਮੈਂ ਸਿਰਫ ਦੋ ਲੋਕਾਂ ਨੂੰ ਸੋਹਣੀ ਲੱਗਦੀ ਆ, ਇੱਕ ਮੇਰੀ ਮਾਂ ਨੂੰ, ਇੱਕ ਕੱਪੜੇ ਵਾਲੇ ਭਾਈ ਨੂੰ।
ਓਹੋ,
ਕੱਪੜੇ ਵੇਚਣ ਵਾਲਿਆਂ ਨੂੰ ਕਹਿੰਦੇ ਫੋਟੋ ਬਹੁਤ ਸੋਹਣਾ ਲੱਗੂ।
ਇੱਧਰ ਪੇਮੈਂਟ ਹੋਣ ਲੱਗੀ ਆ ਬਾਈ, ਸਿਨੇਮੈਟਿਕ ਫੋਟੋਗ੍ਰਾਫੀ ਦੀ।
ਹਾਂ, ਸਹੀ ਗੱਲ ਆ। ਹੁਣ ਅਸੀਂ ਐਡਿਟ ਕੀਤੀ ਆ, ਕਰਾਈਆਂ ਲੱਗੀਆਂ ਨੇ।
ਮੈਂ ਫੋਟੋ ਕਰਾ।
ਅਸੀਂ ਐਡਿਟ ਕੀਤੀ ਆ।
ਫੋਟੋ ਕਰ ਰਹੀ।
ਇੱਧਰ ਆਓ ਬਾਈ, ਆਓ।
ਫੋਟੋ ਕਰਦੀ।
ਉਹਦੇ ਨਾਲ ਗੱਡੀ ਨਾਲ ਹੋ
ਉਹ ਫੇਰ ਮੂਹਰੋਂ ਮੂਹਰੋਂ ਕਰਦੇ ਆ।
ਆਉਣੀ ਨਹੀਂ ਵਧੀਆ।
ਉੱਥੋਂ ਕਰਦੇ ਆ ਮੂਹਰੋਂ।
ਅੱਛਾ।
ਲਓ ਜੀ, ਹੁਣ ਚੂੜਾ ਇਹ ਅੰਦਰ ਰੱਖਿਆ ਜਾਊਗਾ। ਇਹ ਰਿਵਾਜ ਨੇ ਜਾ।
ਚੂੜਾ ਵਧਾ ਕੇ ਆਪਾਂ ਮੰਮੀ ਨੂੰ ਦਿੱਤਾ ਫੜਾ। ਹੁਣ ਦੇਖਦੇ ਹਾਂ ਕੀ ਕਰਨਾ ਚੂੜੇ।
ਇੱਥੇ ਲਿਆ
ਨਵੇਂ ਟੇਬਲ ਤੇ ਭਾਈ ਚੂੜਾ ਵਧਾਈ ਹੋ ਗਈ। ਹਾਂ।
ਚੱਲ ਭਾਈ।
ਫਰਨੀਚਰ ਵੀ ਸਾਰਾ ਆ ਗਿਆ ਬਾਟੀ ਦਾ ਘਰ ਅੱਜ।
ਨਵਾਂ ਚੂੜਾ ਪਾਤਾ ਆਪਾਂ।
ਤੇ ਚੂੜਾ ਵੀ ਨਵਾਂ ਪਾਤਾ।
ਰੱਬ ਸੁੱਖ ਰੱਖੇ ਅੱਗੇ ਵਾਸਤੇ।
ਸਾਡਾ ਟਾਈਮ ਨਹੀਂ ਲੱਗਿਆ।